ਸ਼ੂਟਿੰਗ ਦੌਰਾਨ ਇੱਕ ਰੋਲ ਲਈ ਪਾਤਰ ਦੀ ਲੋੜ ਸੀ। ਇੱਕ ਸਧਾਰਨ ਬੰਦਾ ਲੱਭਿਆ ਗਿਆ। ਉਸ ਨੇ ਕੁੜੀਆਂ ਨੂੰ ਵੇਖ ਕੇ ਪਹਿਲੋਂ ਜ਼ੋਰ-ਜ਼ੋਰ ਦੀ ਹੱਸਣਾ ਪੈਣਾ ਸੀ ਤੇ ਫੇਰ ਉਹਨਾਂ ਕੁੜੀਆਂ ਵਿੱਚੋਂ ਇੱਕ ਦੇ ਵਾਪਸ ਮੁੜ ਕੇ ਉਸ ਨੂੰ ਚਪੇੜ ਮਾਰਨ ਮਗਰੋਂ ਜ਼ੋਰ-ਜ਼ੋਰ ਦੀ ਰੋਣਾ ਸੀ। ਸ਼ਾਟ ਪਹਿਲੀ ਕੋਸ਼ਿਸ਼ ਵਿੱਚ ਹੀ ਓਕੇ ਹੋ ਗਿਆ। ਡਾਇਰੈਕਟਰ ਹੈਰਾਨ। ਪੁੱਛਣ ਲੱਗਾ, "ਇੰਨੇ ਵਧੀਆ ਤਰੀਕੇ ਨਾਲ ਹੱਸ-ਰੋ ਕਿੱਦਾਂ ਲੈਂਦਾ?" ਆਖਣ ਲੱਗਾ, "ਜੀ, 2 ਦਿਨਾਂ ਤੋਂ ਭੁੱਖਾ ਸਾਂ ਤੇ ਤੁਸਾਂ ਹੱਸਣ ਵੱਲੋਂ ਆਖਿਆ ਤਾਂ ਮੱਲੋ-ਮੱਲੀ ਹਾਸਾ ਨਿਕਲ ਗਿਆ ਕਿ ਭਲਾ ਭੁੱਖੇ ਢਿੱਡ ਕੋਈ ਉੱਚੀ-ਉੱਚੀ ਕਿੱਦਾਂ ਹੱਸ ਸਕਦਾ, ਫਿਰ ਇੰਨਾ ਵਧੀਆ ਰੋ ਕਿੱਦਾਂ ਲਿਆ?" ਆਖਣ ਲੱਗਾ, "ਜੀ, ਕੁਝ ਵਰ੍ਹੇ ਪਹਿਲਾਂ ਬਿਮਾਰੀ ਨਾਲ ਮਰੀ ਆਪਣੀ ਵਹੁਟੀ ਚੇਤੇ ਆ ਗਈ। ਜਦੋਂ ਆਈ ਸੀ ਤਾਂ ਇਹਨਾਂ ਸਾਰੀਆਂ ਨਾਲੋਂ ਵੱਧ ਸੋਹਣੀ ਲੱਗਿਆ ਕਰਦੀ ਸੀ।" ਸੋ ਦੋਸਤੋ, ਇਨਸਾਨ ਕਿਸੇ ਨੂੰ ਦੁਖੀ ਵੇਖ ਕੇ ਨਹੀਂ, ਸਗੋਂ ਆਪਣੇ ਦੁੱਖਾਂ ਸੁੱਖਾਂ ਕਰਕੇ ਹੀ ਫਿੱਸ ਪਿਆ ਕਰਦਾ। ਪਰਦੇ 'ਤੇ ਹੁੰਦੀ ਕਿਸੇ ਸਟੀਕ ਕਲਾਕਾਰੀ ਨੂੰ ਵੇਖ ਇਹ ਨਾ ਸਮਝ ਲੈਣਾ ਕਿ ਇਹ ਸਭ ਕੁਝ ਵਧੀਆ ਨਿਰਦੇਸ਼ਨ ਅਤੇ ਟ੍ਰੇਨਿੰਗ ਦਾ ਹੀ ਕਮਾਲ ਹੋ ਸਕਦਾ ਹੈ। ਹੋ ਸਕਦਾ ਅਗਲਾ ਕਿਸੇ ਆਪਣੇ ਨੂੰ ਯਾਦ ਕਰਕੇ ਖੂਨ ਦੇ ਅਸਲੀ ਹੰਝੂ ਵਹਾ ਰਿਹਾ ਹੋਵੇ। ਦੱਸਦੇ ਜਸਵੰਤ ਸਿੰਘ ਕਮਲ ਦਾ ਯਾਰ ਐਕਟਰ ਬਲਰਾਜ ਸਾਹਨੀ ਨੇ ਦੋ ਫਿਲਮਾਂ ਪਵਿੱਤਰ ਪਾਪੀ ਅਤੇ ਹੰਸ ਤੇ ਜ਼ਖ਼ਮ ਵਿਚਲੇ ਧੀਆਂ ਵਾਲੇ ਸੀਨ ਵੇਲੇ ਅਸਲੀ ਹੰਝੂ ਵਹਾਏ ਸਨ। ਉਹ ਆਪਣੀ ਫੁੱਲ ਵਰਗੀ ਧੀ ਸਨੋਵਰ ਨਾਲ ਬਹੁਤ ਪਿਆਰ ਕਰਦਾ ਸੀ। ਹੱਥ ਲਾਇਆਂ ਮੈਲੀ ਹੁੰਦੀ ਸੀ। ਤਾਂ ਵਾਹ ਲਾਲਚੀ ਸਹੁਰਿਆਂ ਨਾਲ ਪੰਗਾ ਪਿਆ। ਤੰਗ ਕਰਨ ਲੱਗੇ, ਬਾਪ ਦੀ ਜਾਇਦਾਦ ਵਿੱਚੋਂ ਹਿੱਸਾ ਲਿਆ ਕੇ ਦੇ। ਇੱਕ ਦਿਨ ਤੰਗ ਆਈ ਨੇ ਖੁਦ ਨੂੰ ਅੱਗ ਲਾ ਲਈ ਤੇ ਕੋਠੇ ਤੋਂ ਛਾਲ ਮਾਰ ਦਿੱਤੀ। ਅੰਤਾਂ ਦੀ ਖੂਬਸੂਰਤੀ ਛਾਲਿਆਂ ਨਾਲ ਢਕੀ ਗਈ। ਧੀ ਦੀ ਉਬਲੇ ਆਲੂ ਵਰਗੀ ਹੋਈ ਗਈ ਚਮੜੀ ਨਾਲੋਂ ਬਲਰਾਜ ਦਾ ਖੁਦ ਦਾ ਦਿਲ ਜ਼ਿਆਦਾ ਨਿਚੋੜਿਆ ਗਿਆ। ਰੋਇਆ, ਕਲਪਿਆ, ਆਪਣੇ ਆਪ ਨੂੰ ਕੋਸਿਆ, ਪਰ ਹੁਣ ਕੀ ਹੋ ਸਕਦਾ ਸੀ। ਅਖੀਰ ਮਨ ਬਦਲਣ ਲਈ ਦੋਵੇਂ ਪਿਓ-ਧੀ ਆਪਣੇ ਯਾਰ ਜਸਵੰਤ ਸਿੰਘ ਕੰਵਲ ਕੋਲ ਢੁੱਡੀਕੇ ਪਿੰਡ ਆ ਗਏ। ਹਫ਼ਤਾ ਰਹੇ। ਪਿੰਡ, ਡੰਗਰ, ਖੇਤ, ਬੰਬੀਆਂ, ਹਰਿਆਵਲ, ਵਗਦੇ ਪਾਣੀ, ਅਣਪੱਤ ਖੁੱਲ੍ਹਾ-ਡੁੱਲ੍ਹਾ ਰਹਿਣ-ਸਹਿਣ। ਜਦੋਂ ਮਨ ਹੋਰ ਹੋਇਆ ਤਾਂ ਵਾਪਸ ਬੰਬਈ ਮੁੜ ਚੱਲੇ। ਕਮਲ ਆਖਣ ਲੱਗਾ, "ਯਾਰ, ਇਸ ਬੰਬਈ ਨਾਮ ਦੇ ਦੈਂਤ ਨੇ ਤੁਹਾਨੂੰ ਦੋਹਾਂ ਨੂੰ ਨਿਗਲ ਜਾਣਾ।" ਆਖਣ ਲੱਗਾ, "ਬੱਸ ਇੱਕ ਫਿਲਮ ਦੀ ਸ਼ੂਟਿੰਗ ਬਾਕੀ ਏ, ਮਗਰੋਂ ਫੇਰ ਢੁੱਡੀਕੇ ਪਰਤ ਆਵਾਂਗੇ।"
ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਥੋੜ੍ਹੇ ਦਿਨਾਂ ਮਗਰੋਂ ਹੀ ਪਹਿਲਾਂ ਧੀ ਸਨੋਵਰ ਰਵਾਨਗੀ ਪਾ ਗਈ ਤੇ ਮੁੜ ਕੇ ਉਸੇ ਗਮ ਵਿੱਚ ਖੁਦ ਆਪ ਬਲਰਾਜ ਵੀ। ਮੈਂ ਬਹਾਰੇ ਬਾਗ ਏ ਦੁਨੀਆ ਚੰਦ ਦਿਨ ਹੋ ਗਈ। ਸੋ ਦੋਸਤੋ, ਔਲਾਦ ਅਤੇ ਮਿੱਤਰ ਪਿਆਰਿਆਂ ਦੇ ਦੁੱਖਾਂ ਗਮਾਂ ਅੱਗੇ ਵੱਡੇ ਵੱਡੇ ਪਰਬਤ ਜਿਗਰੇ ਤੀਕਰ ਵੀ ਮੋਮ ਵਾਂਗ ਪਿਘਲ ਜਾਂਦੇ ਨੇ। ਸੋ ਜੇ ਕਿਸੇ ਨੂੰ ਦੁਆ ਦੇਣੀ ਹੋਵੇ ਤਾਂ ਸਿਰਫ ਇੰਨਾ ਆਖਿਆ ਕਰੋ, ਰੱਬ ਕਰੇ ਤੇਰੇ ਧੀਆਂ ਪੁੱਤ ਰਹਿੰਦੀ ਦੁਨੀਆ ਤੱਕ ਸੁਖੀ ਵਸਦੇ ਰਹਿਣ ਤੇ ਉਹਨਾਂ ਵੱਲੋਂ ਆਉਂਦੇ ਠੰਡੀ ਹਵਾ ਦੇ ਬੁੱਲੇ ਹਮੇਸ਼ਾ ਹੀ ਤੇਰੇ ਵਜੂਦ ਚੁੰਮਦੇ ਰਹਿਣ। ਹਰਪ੍ਰੀਤ ਸਿੰਘ ਜਵੰਦਾ ਜੀ ਦੀ ਇਹ ਰਚਨਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਵੀ ਆਪਣੇ ਆਪਣੇ ਵਿਚਾਰ ਇਸ ਬਾਰੇ ਜ਼ਰੂਰ ਕਮੈਂਟ ਕਰਕੇ ਦੱਸੋ ਜੀ। ਸੁਣਨ ਲਈ ਧੰਨਵਾਦ ਜੀ।